ਇਨੀ ਦਿਨੀ ਮਲੇਰਕੋਟਲਾ ਵਿਖੇ ਰਿਟਾਇਰਡ ਪ੍ਰੋਫੈਸਰ ਮੁਹੰਮਦ ਰਫੀ ਵੱਲੋਂ ਬਣਾਇਆ ਗਿਆ ਮਾਲੀਵੁੱਡ ਨਾਂ ਦਾ ਵੱਖਰਾ ਵਿਰਾਸਤੀ ਪਿੰਡ ਖੂਬ ਚਰਚਾ ਵਿੱਚ ਹੈ, ਜਿਸ ਨੂੰ ਦੇਖਣ ਵਾਲਿਆਂ ਦਾ ਤਾਂਤਾ ਲੱਗਿਆ ਰਹਿੰਦਾ ਹੈ, ਕਿਉਂਕਿ ਇਸ ਵਿਰਾਸਤੀ ਪਿੰਡ ਦੀ ਖਾਸੀਅਤ ਹੈ ਕਿ ਇੱਥੇ ਉਹ ਸਾਰਾ ਸਮਾਨ ਜੋ ਕਦੇ ਪਿੰਡਾਂ ਦੀ ਸ਼ਾਨ ਹੁੰਦੀ ਸੀ, ਜਿਵੇਂ ਕਿ ਪੁਰਾਣੇ ਚਰਖੇ, ਸੰਦੂਕ, ਕੁਰਸੀਆਂ, ਭਾਂਡੇ, ਨਲਕਾ, ਚੁੱਲ੍ਹਾ, ਕਈ ਤਰ੍ਹਾਂ ਦੇ ਜਾਨਵਰ ਜਿਵੇਂ ਕਿ ਕਬੂਤਰ ਆਦਿ ਮੌਜੂਦ ਹਨ। ਮਲੇਰਕੋਟਲਾ ਦੇ ਨਾਮੀ ਪ੍ਰੋਫੈਸਰ ਮੁਹੰਮਦ ਰਫੀ, ਜਿਨ੍ਹਾਂ ਵੱਲੋਂ ਬਹੁਤ ਸਾਰੇ ਸਟੂਡੈਂਟਾਂ ਨੂੰ ਪੜ੍ਹਾ ਕੇ ਨੌਕਰੀ ਦੇ ਕਾਬਲ ਬਣਾਇਆ ਗਿਆ ਅਤੇ ਹੁਣ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਵੱਲੋਂ ਆਪਣੇ ਪੈਸੇ ਖਰਚ ਕਰਕੇ ਇੱਕ ਵੱਖਰੀ ਕਿਸਮ ਦਾ ਪਿੰਡ ਵਸਾਇਆ ਗਿਆ ਹੈ, ਜਿਸ ਵਿੱਚ ਵਿਰਾਸਤ ਨੂੰ ਦਰਸਾਉਂਦਾ ਉਹ ਸਾਰਾ ਸਾਮਾਨ ਰੱਖਿਆ ਗਿਆ ਹੈ। ਇਸ ਮੌਕੇ ਜਦੋਂ ਪ੍ਰੋਫੈਸਰ ਮੁਹੰਮਦ ਰਫੀ ਨਾਲ ਇਸ ਬਾਰੇ ਵਿੱਚ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਕਿ ਸ਼ਹਿਰ ਤੋਂ ਕੁਝ ਦੂਰੀ ਤੇ ਉਹਨਾਂ ਵੱਲੋਂ ਲੋਕਾਂ ਨੂੰ ਸ਼ਾਂਤ ਵਾਤਾਵਰਣ ਵਿੱਚ ਸਕੂਨ ਨਾਲ ਬੈਠਣ ਤੇ ਟਾਈਮ ਗੁਜ਼ਾਰਨ ਅਤੇ ਆਪਣੇ ਪੁਰਾਣੇ ਸੱਭਿਆਚਾਰ ਨਾਲ ਜੋੜਨ ਦੇ ਮਕਸਦ ਨਾਲ ਇਹ ਜਗ੍ਹਾ ਬਣਾਈ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਮਾਲੀਵੁੱਡ ਨਾਮ ਦਿੱਤਾ ਗਿਆ ਹੈ, ਜਿੱਥੇ ਕਿ ਕਈ ਫਿਲਮਾਂ ਵਾਲੇ ਤੇ ਟੀਵੀ ਸੀਰੀਅਲ ਵਾਲੇ ਵੀ ਸ਼ੂਟਿੰਗ ਕਰ ਚੁੱਕੇ ਹਨ।
ਜਿਹੜੀ ਚੀਜ਼ ਸੋਚ ਕੇ ਬਣਾਈ ਜਾਵੇ, ਉਹਦਾ ਤਾਂ ਕੋਈ ਫਾਇਦਾ ਹੀ ਨਹੀਂ। ਇਹ ਤਾਂ ਮੈਂਨੇ ਸੋਚ ਕੇ ਨਹੀਂ ਬਣਾਈ ਸਰ, ਇਹ ਤਾਂ ਮੈਂਨੇ ਦਿਲ ਨਾਲ ਬਣਾਈ ਹੈ। ਮੈਂਨੇ ਇਸ ਬਾਰੇ ਕੁਝ ਨਹੀਂ ਸੋਚਿਆ ਸੀ। ਮੈਨੂੰ ਇਹ ਸੀਗਾ, ਮੈਂ ਫਰਵਰੀ ਦੇ ਵਿੱਚ ਰਿਟਾਇਰ ਹੋਇਆ। ਮੇਰੀ ਆਪਣੀ ਥਿਊਰੀ ਇਹ ਸੀਗੀ ਵੀ ਦੋ ਹੀ ਮੈਥਡ ਹੈ, ਜਾਂ ਤਾਂ ਬੰਦਾ ਰਿਟਾਇਰਮੈਂਟ ਤੋਂ ਬਾਅਦ ਮੰਜੇ ਤੇ ਬਹਿ ਕੇ ਆਪਣੀ ਮੌਤ ਉਡੀਕੇ ਕਦ ਮਰੂੰਗਾ, ਜਾਂ ਬੰਦਾ ਕੋਈ ਕੰਮ ਕਰੇ। ਆਈ ਆਪਟਡ ਇਟ ਕਿ ਕੋਈ ਨਾ ਕੋਈ ਕੰਮ ਕਰੀਏ। ਫਿਰ ਮੇਰੇ ਮਨ ਚ ਆਇਆ, ਯਾਰ ਕੀ ਕੰਮ ਕਰੀਏ? ਮੇਰੇ ਬਜ਼ੁਰਗਾਂ ਦੀ ਜ਼ਮੀਨ ਪਈ ਸੀ। ਮੈਂਨੇ ਕਿਹਾ ਚਲੋ ਯਾਰ, ਪੰਜਾਬ ਨੂੰ ਇੱਕ ਸੇਧ ਦਿੰਦੇ ਹਾਂ, ਆਓ ਕੁਝ ਮੁੰਡਿਆਂ ਨੂੰ, ਅਗਰ ਹੋ ਸਕਦਾ ਕੁਝ ਬੱਚੇ ਜਿਹੜੇ ਨੇ ਉਹ ਇੱਧਰ ਲੱਗ ਜਾਣ, ਆਪਣੇ ਆਪ ਪੰਜਾਬ ਨੂੰ, ਆਪਣੇ ਖੇਤਾਂ ਨੂੰ ਸ਼ਿੰਗਾਰਨ ਲੱਗ ਜਾਣ। ਹੋ ਸਕਦਾ ਅਸੀਂ ਕੁਝ ਇਹੋ ਜਿਹੇ ਬੱਚੇ ਨੇ ਜਿਹੜਾ ਬ੍ਰੇਨ ਡਰੇਨ ਪ੍ਰੋਬਲਮ ਜਿਹਨੂੰ ਅਸੀਂ ਕਹਿੰਦੇ ਹਾਂ, ਹੋ ਸਕਦਾ ਅਸੀਂ ਕੁਝ ਬੱਚੇ ਰੋਕ ਲਈਏ, ਉਹ ਬਾਹਰ ਨਾ ਜਾਣ। ਇਹ ਦੇਖੋ ਜਿਹੜਾ ਸਮਾਨ ਹੈਗਾ, ਇਹ ਮੈਨੂੰ ਆਲੇ ਦੁਆਲੇ ਤੋਂ ਨਾ sir cooperation, I am highly thankful to the people of the villages. ਇੰਨੇ ਵਧੀਆ ਲੋਕ ਨੇ ਯਾਰ, ਕਹਿੰਦੇ ਨੇ ਵੀ ਸਰ ਸਾਡੇ ਘਰ ਇੱਕ ਪੇਟੀ ਪਈ ਹੈ, ਸਰ ਭੇਜ ਦਈਏ ਜੀ, ਭੇਜ ਦਿਓ। ਸਰ ਸਾਡੇ ਘਰ ਇੱਕ ਚਰਖਾ ਪਿਆ, ਭੇਜ ਦਈਏ ਸਰ, ਭੇਜ ਦਿਓ ਜੀ। ਸਾਡੇ ਘਰ ਸੰਦੂਕ ਪਿਆ, ਸਾਡੇ ਘਰ ਮਧਾਣੀ ਪਈ ਹੈ, ਸਾਡੇ ਘਰ ਛੱਜ ਪਏ ਨੇ। ਉਹ ਦੇਖੋ ਕੋਈ ਨਾ ਕੋਈ, ਕੋਈ ਨਾ ਕੋਈ। ਅੱਛਾ, ਕਈ ਵਾਰੀ ਮੈਨੂੰ ਇੱਦਾਂ ਲੱਗਦਾ ਵੀ ਯਾਰ ਕੋਈ ਐਸੀ ਗੱਲ ਨਹੀਂ, ਤੇਰੇ ਅੱਬਾ ਜੀ ਦਾ ਨਾਂ ਕੀ ਸੀ? ਤੇ ਉਹ ਕਹਿੰਦੇ ਨੇ ਵੀ ਜੀ ਸਾਡੇ ਬਾਪ ਦਾ ਨਾਂ ਸਰਦਾਰ ਕਰਤਾਰ ਸਿੰਘ ਸੀ, ਵੀ ਉਹਦੇ ਤੇ ਮੈਂ ਇਹ ਲਿਖ ਕੇ ਵੀ ਸਰਦਾਰ ਡੋਨੇਟਡ ਬਾਈ ਸਰਦਾਰ ਕਰਤਾਰ ਸਿੰਘ ਐਟਸੈਟਰਾ। ਤੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਨੇ ਯਾਰ, ਅਗਰ ਸਾਡੇ ਕੋਲ ਜੀਵਤ ਰਹਿ ਜਾਣਗੀਆਂ ਤਾਂ ਕੀ ਹੈ।
ਉਧਰ ਦੂਜੇ ਪਾਸੇ ਇਸ ਜਗ੍ਹਾ ਨੂੰ ਦੇਖਣ ਆਏ ਲੋਕਾਂ ਦਾ ਵੀ ਇਹੋ ਕਹਿਣਾ ਹੈ ਕਿ ਉਹਨਾਂ ਨੂੰ ਇਸ ਜਗ੍ਹਾ ਤੇ ਆ ਕੇ ਬਹੁਤ ਸਕੂਨ ਮਿਲਦਾ ਹੈ ਅਤੇ ਆਪਣੇ ਵਿਰਸੇ ਬਾਰੇ ਉਹ ਸਭ ਪੁਰਾਣੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਹਨ ਜੋ ਪਹਿਲਾਂ ਲੋਕਾਂ ਦੇ ਘਰਾਂ ਦਾ ਸ਼ਿੰਗਾਰ ਹੁੰਦਾ ਸੀ।
ਅੱਜ ਅਸੀਂ ਇੱਥੇ ਨਾ ਪੰਜਾਬੀ ਵਿਰਸਾ ਦਿਖਿਆ, ਜਿੱਥੇ ਜਿਵੇਂ ਕਬੂਤਰ, ਜਾਨਵਰ ਹਰੇਕ ਤਰ੍ਹਾਂ ਦੇ, ਬਤਖਾਂ ਫਿਰਦੀਆਂ ਨੇ, ਇੱਧਰ ਝੌਂਪੜੀਆਂ ਬਣੀਆਂ ਹੋਈਆਂ ਨੇ, ਇੱਧਰ ਇੱਕ ਤਲਾਬ ਬਣ ਰਿਹਾ ਹੈ, ਹਰੇਕ ਤਰ੍ਹਾਂ ਦਾ ਜਿਵੇਂ ਲੋਕਾਂ ਨੂੰ ਦੇਖਣ ਵਾਸਤੇ ਇੱਕ ਨੁਮਾਇਸ਼ ਹੈ, ਜੋ ਪਹਿਲੀਆਂ ਗੱਲਾਂ ਜਿਹੜੀਆਂ ਨੂੰ ਸਾਂਭ ਕੇ ਰੱਖਿਆ ਗਿਆ, ਬਹੁਤ ਵਧੀਆ ਤਰੀਕੇ ਨਾਲ ਬਣਾਇਆ ਗਿਆ। ਇਹ ਲੋਕਾਂ ਨੂੰ ਇੱਕ ਸੰਦੇਸ਼ ਹੈ ਵੀ ਸਾਡੇ 2 ਕਿਲੋਮੀਟਰ ਦੇ ਸ਼ਹਿਰ ਤੋਂ ਹੈਗਾ ਤੇ ਇੱਥੇ ਮਨੋਰੰਜਨ ਵਾਸਤੇ ਇੰਨਾ ਵਧੀਆ ਹੈ ਵੀ ਬਸ ਗੱਲ ਹੀ ਛੱਡ ਦਿਓ। ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਹੈ ਇਹ, ਬਾਕੀ ਸਿੱਖਿਆ ਵੀ ਦਿੰਦੇ ਨੇ ਪ੍ਰੋਫੈਸਰ ਸਾਹਿਬ ਲੋਕਾਂ ਨੂੰ ਵੀ ਭਾਈ ਗਾਈਡ ਕਰਦੇ ਨੇ ਕਿਵੇਂ ਡਾਕਟਰ ਬਣਨਾ ਹੈ, ਕਿਵੇਂ ਮਾਸਟਰ ਬਣਨਾ ਹੈ, ਜੋ ਵੀ ਹੈ ਇੱਥੇ ਦੱਸਿਆ ਜਾਂਦਾ। ਬਹੁਤ ਜ਼ਿਆਦਾ, ਹਾਂ, ਇਹਨਾਂ ਦੀ ਬਹੁਤ ਜ਼ਿਆਦਾ ਸਫਲਤਾ ਹੈ। ਇਸ ਤਰ੍ਹਾਂ ਦਾ ਦਿਮਾਗ ਹਰੇਕ ਬੰਦੇ ਕੋਲ ਨਹੀਂ ਹੁੰਦਾ, ਹਜ਼ਾਰ ਚੋਂ ਇੱਕ ਬੰਦਾ ਹੀ ਹੁੰਦਾ ਜਿਹੜਾ ਲੋਕਾਂ ਨੂੰ ਨਾਲ ਲੈ ਕੇ ਚੱਲੇ। ਇਹਦਾ ਬਹੁਤ ਨਵੀਂ ਪੀੜ੍ਹੀ ਨੂੰ ਇੱਕ ਜਾਗਰਤੀ ਹੈ, ਪੁਰਾਣੀਆਂ ਚੀਜ਼ਾਂ ਦਾ ਪਤਾ ਲੱਗਣਾ, ਪੁਰਾਣੇ ਲੋਕਾਂ ਦਾ ਮਤਲਬ ਨਾਲ ਵਿਚਰਨਾ, ਕਿਵੇਂ ਕਰਨਾ, ਕਿਵੇਂ ਸਾਰਾ ਗਾਈਡੈਂਸ ਹੁੰਦੀ।
ਅੱਜ ਅਸੀਂ ਬਾਲੀਵੁੱਡ ਦੇਖਣ ਆਏ ਸੀ ਜੀ, ਸਾਨੂੰ ਬਹੁਤ ਹੀ ਵਧੀਆ ਲੱਗਿਆ। ਪ੍ਰੋਫੈਸਰ ਰਵੀ ਸਾਹਿਬ ਨੇ ਰਿਟਾਇਰ ਹੋਣ ਤੋਂ ਬਾਅਦ ਜਿਹੜਾ ਇਹ ਉਪਰਾਲਾ ਕੀਤਾ, ਜਿਹੜੀਆਂ ਵਿਰਸੇ ਦੀਆਂ ਪੁਰਾਣੀਆਂ ਚੀਜ਼ਾਂ ਨੇ, ਜਿਸ ਤਰ੍ਹਾਂ ਸੰਦੂਕ ਹੈ, ਪੁਰਾਣੇ ਭਾਂਡੇ ਨੇਗੇ, ਗਲਾਸ ਨੇ, ਕੌਲੀਆਂ ਨੇ ਅਤੇ ਹੋਰ ਵੀ ਗੜਬੀਆਂ, ਜੱਗ, ਮਤਲਬ ਹਰੇਕ ਕਿਸਮ ਦਾ ਬਰਤਨ ਇਹਨਾਂ ਨੇ ਇੱਥੇ ਰੱਖਿਆ। ਪੁਰਾਣੇ ਸੰਦੂਕ ਪਏ ਨੇ, ਪੁਰਾਣੇ ਮੰਜੇ ਪਏ ਨੇ ਅਤੇ ਇੱਥੇ ਬੱਤਖਾਂ ਰੱਖੀਆਂ ਹੋਈਆਂ ਨੇ ਅਲੱਗ-ਅਲੱਗ ਕਿਸਮ ਦੀਆਂ। ਬਾਹਰੋਂ ਇਹਨਾਂ ਨੇ ਮੰਗਵਾ ਕੇ ਜਿਹੜੇ ਪੁਰਾਣੇ ਵਿਰਸੇ ਦੇ ਵਿੱਚ ਪੌਦੇ ਹੁੰਦੇ ਸੀ, ਉਹ ਵੀ ਪੌਦੇ ਲਾਏ ਨੇਗੇ। ਅਸੀਂ ਹੁਣ ਹੱਟ ਦੇ ਵਿੱਚ ਖੜ੍ਹੇ ਹਾਂ। ਇਹਨਾਂ ਨੇ ਪੁਰਾਣੇ ਸਮੇਂ ਵਿੱਚ ਜਦੋਂ ਘਰ ਨਹੀਂ ਸੀ ਪਾਏ ਜਾਂਦੇ, ਉਦੋਂ ਹੱਟਾਂ ਪਾਈਆਂ ਜਾਂਦੀਆਂ ਸੀਗੀਆਂ। ਇਹੋ ਜਿਹੀਆਂ ਹੱਟਾਂ ਦੇ ਵਿੱਚ ਹੀ ਲੋਕ ਰਹਿੰਦੇ ਸਨ, ਕਿਉਂਕਿ ਗਰੀਬੀ ਜ਼ਿਆਦਾ ਸੀ ਉਸ ਟਾਈਮ 'ਤੇ, ਪੈਸਾ ਇੰਨਾ ਜ਼ਿਆਦਾ ਨਹੀਂ ਸੀ ਹੁੰਦਾ। ਪਰ ਇਹਨਾਂ ਨੇ ਆਪਣੇ ਵਿਰਸੇ ਨੂੰ ਸੰਭਾਲ ਕੇ ਸਾਰੇ ਇੱਕ ਐਗਜੈਂਪਲ ਪੈਦਾ ਕਰ ਦਿੱਤੀ ਮਲੇਰਕੋਟਲੇ ਦੇ ਵਿੱਚ ਕਿ ਇਸ ਤਰ੍ਹਾਂ ਅਗਰ ਸਾਰੇ ਪਿੰਡਾਂ ਦੇ ਲੋਕ ਵੀ ਆਪਣੇ ਖੇਤਾਂ ਦੇ ਵਿੱਚ ਆਲੇ ਦੁਆਲੇ ਹਰਿਆਲੀ ਪੈਦਾ ਕਰਨ, ਜਿਹੜੀ ਇਹਨਾਂ ਨੇ ਇੱਥੇ ਹਰਿਆਲੀ ਬਣਾ ਦਿੱਤੀ, ਤਾਂ ਮੇਰਾ ਖਿਆਲ ਵੀ ਇਹ ਆਪਣਾ ਦੇਸ਼ ਵੀ, ਸਾਡੇ ਦੇਸ਼ ਦੇ ਜ਼ਿਮੀਂਦਾਰ ਦੇ ਬੱਚਿਆਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਉਹ ਆਪਣੀ ਜ਼ਮੀਨ ਦੇ ਵਿੱਚ ਹੀ ਸਾਰਾ ਕੁਝ ਪੈਦਾ ਕਰਕੇ ਇਸ ਤਰ੍ਹਾਂ ਦੀ ਡੈਕੋਰੇਸ਼ਨ ਬਣਾ ਕੇ ਅਤੇ ਸੱਭਿਆਚਾਰ ਨੂੰ ਸੰਭਾਲ ਕੇ ਰੱਖਣਗੇ।